ਖਬਰ ਗੜਸ਼ੰਕਤੋ ਹੈ ਜਿੱਥੇ ਕਿ ਮੋਟਰਸਾਈਕਲ ਸਵਾਰ ਹਮਲਾਵਾਰਾਂ ਵੱਲੋਂ ਇੱਕ ਨੌਜਵਾਨ ਦਾ ਗੋਲੀਆਂ ਮਾਰ ਕੇ ਕਤਲ ਕਰ ਦੇਣ ਦਾ ਮਾਮਲਾ ਸਾਹਮਣੇ ਆਇਆ ਹੈ ਮ੍ਰਿਤਕ ਨੌਜਵਾਨ ਦੀ ਪਛਾਣ ਆਰੀਅਨ ਪੁੱਤਰ ਅਮਿਤ ਕੁਮਾਰ ਵਾਸੀ ਪਿੰਡ ਸਿਹੇਮਾ ਵਜੋ ਹੋਈ ਹੈ ਫਿਲਹਾਲ ਪੁਲਿਸ ਵੱਲੋਂ ਪੂਰੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਜਦ ਕੋਈ ਸਾਨੂੰ ਸਵੇਰੇ 2:30 ਵਜੇ ਨਾ ਇੱਕ ਬਲੌਡਡਸ ਬਧੀ ਇੱਕ ਸਿਵਲ ਹਸਪਤਲ ਗੜਸ਼ੰਕਤੋ ਚੇੜਨਾ ਸ਼ੁਰੂ ਹੋ ਰਹੀ ਸੀ ਜਿਸ ਵੰਦੀ ਸਿਵਲ ਹਸਪਤਲ ਪੁੱਜ ਕੇ ਅ ਦੇਖਿਆ ਗਿਆ ਕਿ ਡੈਡਮੋੜੀ ਇਥੇ ਭਈਆ ਤੇ ਗਨ ਦਾ ਸ਼ਾਰਟ ਹੋਇਆ ਗਨ ਨੇ ਇੱਕ ਫੈਰ ਲਗਾਇਆ ਉਹਦੇ ਸਿਰ ਤੇ ਇੱਕ ਫੈਰ ਫੈਰੋ ਦੇ ਹਾਰਟ ਵਾਲੀ ਸਾਈਡ ਤੇ ਲਗਾਇਆ ਤੇ ਮੋਕੀ ਤੋਂ ਕੋਈ ਬਾਸ ਨਹੀਂ ਆਇਆ ਬਾਸ ਨਾਲ ਉਹ ਜੀ ਅਗਲੀ ਕਰ ਵੀ ਚੁੱਕੀ ਹੋ ਗਈ ਹੈ ਤੇ ਡੈਥ ਹੋਈ ਜੀ ਉਹਦਾ ਨਾਮ ਵਗੈਰਾ ਇਹ ਆਰੀਅਨ son of ਅਮਿਤ ਕੁਮਾਰ ਹੈ ਲੜਕੀ ਦਾ ਨਾਮ ਵੈਂਟ ਸੀਮਾ ਉਮਰ 20 ਸਾਲ ਹੈ ਥੋੜਾ ਸਰ ਅੱਗੇ ਕੀ ਕਾਰਵਾਈ ਕੀਤੀ ਜਾ ਰਹੀ ਹੈ ਬਿਆਹ ਬਿਆਨਾ ਹਸਲ ਕਰਕੇ ਬਾਰਸਾਂ ਦੇ ਹੋਂਤੇ ਅਗਲੀ ਕਾਰਵਾਈ ਜਾ ਹਮਲਿਆ ਖਬਰ ਗੜ ਸ਼ੰਕਰ ਤੋਂ ਹੈ ਜਿੱਥੇ ਕਿ ਮੋਟਰਸਾਈਕਲ ਸਵਾਰ ਹਮਲਾਵਾਰਾਂ ਵੱਲੋਂ ਇੱਕ ਨੌਜਵਾਨ ਦਾ ਗੋਲੀਆਂ ਮਾਰ ਕੇ ਕਤਲ ਕਰ ਦੇਣ ਦਾ ਮਾਮਲਾ ਸਾਹਮਣੇ ਆਇਆ ਹੈ ਮ੍ਰਿਤਕ ਨੌਜਵਾਨ ਦੀ ਪਛਾਣ ਆਰੀਅਨ ਪੁੱਤਰ ਅਮਿਤ ਕੁਮਾਰ ਵਾਸੀ ਪਿੰਡ ਸਿਹਮਾ ਵਜੋ ਹੋਈ ਹੈ ਫਿਲਹਾਲ ਪੁਲਿਸ ਵੱਲੋਂ ਪੂਰੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਰਾਤ ਕੋਈ ਸਾਨੂੰ ਸਵਾ 12 ਵਜੇ ਨਾ ਇੱਕ ਗਰੌਂਡਡਸ ਬਧੀ ਇੱਕ ਸਿਵਲ ਹਸਪਤਲ ਘਰਹੇ ਤੋਂ ਚੇੜਨਾ ਸ਼ੁਰੂ ਹੋਈ ਸੀ ਜਿਸ ਵੰਦੀ ਸਿਵਲ ਹਸਪਤਲ ਪੁਲਿਸ ਦੇ ਦੇਖਿਆ ਗਿਆ ਕਿ ਡੈਡ ਬੋਡੀ ਇੱਥੇ ਪਈਆ ਤੇ ਗਨ ਨਾਲ ਸ਼ਾਟ ਹੋਇਆ ਗਨ ਨੇ ਇੱਕ ਫੈਰ ਲਗਾਇਆ ਉਹਦੇ ਸਿਰ ਤੇ ਇੱਕ ਫੈਰ ਉਹਦੇ ਹਾਰਟ ਵਾਲੀ ਸਾਈਡ ਤੇ ਲੱਗਾ ਤੇ ਮੋਕਤੀ ਦੇ ਉੱਤੇ ਕੋਈ ਬਾਤ ਨਹੀਂ ਆਇਆ ਬਾਸਨ ਦੇ ਉੱਤੇ ਜੀ ਅਗਲੀ ਕਾਰਵਾਈ ਕੀਤੀ ਜਾਣੀ ਹੈ ਇਹ ਦਿੱਤੋ ਜੀ ਜੀ ਉਹਦਾ ਨਾਮ ਵਗੈਰਾ ਹੈ ਇਹ ਆਰੀਅਨ ਸਨ ਆਫ ਅਮਿਤ ਕੁਮਾਰ ਹੈ ਲੜਕੀ ਦਾ ਨਾਮ ਵੈਂਡ ਸੀਵਾ ਉਮਰ 20 ਸਾਲ ਹੈ ਪਿੱਛੇ ਥੋੜਾ ਸਰ ਅੱਗੇ ਕੀ ਕਾਰਵਾਈ ਕੀਤੀ ਜਾ ਰਹੀ ਹੈ ਵਿਆਹ ਬਿਆਹਨਾ ਹਾਸਲ ਕਰਕੇ ਬਾਸਨ ਦੇ ਹੋਂਤੇ ਅਗਲੀ ਕਾਰਵਾਈ ਆ ਖਵਰਗੜ ਸ਼ੰਕਰ ਤੋਂ ਹੈ ਜਿੱਥੇ ਕਿ ਮੋਟਰਸਾਈਕਲ ਸਵਾਰ ਹਮਲਾਵਾਰਾਂ ਵੱਲੋਂ ਇੱਕ ਨੌਜਵਾਨ ਦਾ ਗੋਲੀਆਂ ਮਾਰ ਕੇ ਕਤਲ ਕਰ ਦੇਣ ਦਾ ਮਾਮਲਾ ਸਾਹਮਣੇ ਆਇਆ ਹੈ ਮ੍ਰਿਤਕ ਨੌਜਵਾਨ ਦੀ ਪਛਾਣ ਆਰੀਅਨ ਪੁੱਤਰ ਅਮਿਤ ਕੁਮਾਰ ਵਾਸੀ ਪਿੰਡ ਸਿਹੇਮਾ ਵਜੋਂ ਹੋਈ ਹੈ ਫਿਲਹਾਲ ਪੁਲਿਸ ਵੱਲੋਂ ਪੂਰੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਰਾਤ ਨੂੰ ਸਨੋ ਸਵਾ 12 ਵਜੇ ਨਾ ਇੱਕ ਬਰੌਡਡਸ ਵੱਜੀ ਇੱਕ ਸਿਵਲ ਹਸਪਤਾਲ ਗੜਸ਼ੰਕਰ ਤੋਂ ਚੜ੍ਹਨ ਸ਼ੁਰੂ ਹੋਈ ਸੀ ਜਿਸ ਵੰਦੀ ਸਿਵਲ ਆਫਸਰ ਕੋਲ ਜਿਕੇ ਅ ਦੇਖਿਆ ਗਿਆ ਕਿ ਡੈਡ ਬੋਡੀ ਇਥੇ ਪਈਆ ਤੇ ਗਨ ਨਾਲ ਸ਼ਾਟ ਹੋਇਆ ਗਨ ਨੇ ਇੱਕ ਫਾਇਰ ਲਗਾਇਆ ਉਹਦੇ ਸਿਰ 'ਤੇ ਇੱਕ ਫਾਇਰ ਉਹਦੇ ਹਾਰਟ ਵਾਲੀ ਸਾਈਡ ਤੇ ਲਗਾਇਆ ਤੇ ਮੌਕੇ ਤੇ ਕੋਈ ਬਾਸ ਨਹੀਂ ਆਇਆ ਬਾਸ ਨੇ ਹੋਂਦੀ ਜੀ ਅਗਲੀ ਕਰ ਦਿੱਤੀ ਉਹਦਾ ਇਹ ਦਿੱਕ ਦਿੱਤ ਹੋਈ ਜੀ ਉਹਦਾ ਨਾਮ ਵਗੈਰਾ ਇਹ ਆਰੀਅਨ ਸਨ ਆਫ ਅਮਿਤ ਕੁਮਾਰ ਲੜਕੀ ਦਾ ਨਾਮ ਵੈਂਟ ਸੀਮਾ ਉਮਰ 20 ਸਾਲ ਹੈ ਕਿ થોੜਾ ਸਰ ਅੱਗੇ ਕੀ ਕਾਰਵਾਈ ਕੀਤੀ ਜਾ ਰਹੀ ਹੈ ਬਿਆਹ ਬਿਆਹ ਨਾਲ ਹਾਸਲ ਕਰਕੇ ਬਾਰਸਾਂ ਦੇ ਹੋਣ ਤੇ ਅਗਲੀ ਕਾਰਵਾਈ ਜਾ